ਚੱਕ ਲਈ ਫੂਲੇ ਵਾਲੇ ਕਬੂਤਰ।
ਹਾਂ।
ਉਹਦੀ ਸਗੀ ਭੈਣ ਟੈਲੀਵਿਜ਼ਨ ਤੇ ਬਹਿ ਗਈ, ਮੈਨੂੰ ਦੇ ਸੁਣ ਲਈ।
ਅੱਛਾ।
ਮੇਰੇ ਕੋਲੇ ਉਹ ਲਾਲ ਚੀਨੇ ਦਾ ਭਰਾ ਸੀ ਚਿੱਟਾ ਸ਼ਾਹ ਅੱਖਾ, ਉਹ ਮੈਂ ਮਜਬੀਆਂ ਦੇ ਘਰੋਂ ਲਗਿਆ ਸੀ, ਧੰਨਾ ਕਹਿੰਦਾ ਲੈ ਜਾ, ਉਹਦੇ ਨਾਲ ਲਾਤੀ ਮੈਂ।
ਹੂੰ ਹੂੰ ਅੱਛਾ। ਹਾਂ।
ਦੂਣੀ ਕਹਿੰਦਾ ਯਾਰ ਜੱਟ ਚ ਕਬੂਤਰੀ ਵਸਾ ਬੈਠੇ। ਜਦੋਂ ਕਬੂਤਰ ਜਿੱਤ ਗਿਆ ਸਾਡਾ ਲਹਿਰੇ, ਇਹਨਾਂ ਨੇ ਚੱਕ ਲਿਆ।
ਹਾਂ। ਹਾਂ।
ਤੇ ਪੂਰ ਨੂੰ ਕਹਿੰਦਾ ਕਿਵੇਂ ਕਰਕੇ ਯਾਰ, ਚੱਲ ਮੇਰੇ ਕੋਲ ਭਾਈ ਦੂਣੀ ਹੈਗਾ, ਮੈਨੂੰ ਕਹਿੰਦਾ ਵੀ ਕਬੂਤਰੀ ਚਾਹੀਦੀ ਹੈ।
ਹੂੰ
ਮੈਂ ਕਰੜਾ ਹੋ ਗਿਆ, ਮੈਂ ਕਿਹਾ ਜਿੰਨਾ ਚਿਰ ਚਾਰ ਆਨੇ ਨਹੀਂ ਨਾ ਧਰਦੀ ਦੂਣੀ ਦਿੰਦਾ ਨਹੀਂ ਤੇ ਨਹੀਂ ਤੇਰੇ ਘਰੇ ਛੱਡਿਓ।
ਹੂੰ
ਤੇ ਧੰਨਾ ਉਹਦੇ ਨਾਲ ਲੜ ਪਿਆ ਯਾਰ, ਕਹਿੰਦਾ ਤੂੰ ਕਿਉਂ ਜਵਾਬ, ਤੂੰ ਮੇਰੇ ਨਾਲ ਨਿੱਤ ਰਹਿੰਦਾ, ਕਿਉਂ ਮੰਗਦਾ?
ਹੂੰ ਹੂੰ
ਚੱਲ ਜੀ ਚਾਰ ਆਨੇ ਧੱਲੇ ਮੈਂ ਯਾਰ।
ਹੂੰ
ਉਦੋਂ ਬਾਅਦ ਉਹ ਕਬੂਤਰੀ ਦੇ ਦਿੱਤੀ ਮੁਖਤਿਆਰ ਨੂੰ ਉਹੀ, ਤੇ ਕਬੂਤਰ ਦਿੱਤਾ ਲੱਕੜ ਦਾ ਪੁੱਤ, ਜਿੱਥੋਂ ਇਹ ਮੁਖਤਿਆਰ ਦੇ ਚਿੱਟੀਆਂ ਵਾਲੇ ਬਣੇ ਨੇ।
ਹੂੰ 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 ਹੂੰ
ਉਦੋਂ ਬਾਅਦ ਉਹੀ ਕਬੂਤਰੀ ਗੁਰਦੇਵ ਨੂੰ ਦੇਤੀ।
ਉਹੀ
ਉਹੀ ਪੁੱਛ ਲਈ ਮੰਦਰ ਜਿਉਂਦਾ ਬੈਠਾ ਉਹਨਾਂ 'ਚ ਮੈਂ ਹੁਣ ਪੱਠੀ ਲਗਾਇਆ ਤੋਂ ਬੱਚੇ ਕਢਾਉਣ ਨੂੰ, ਦੋ ਤਿੰਨ ਬੱਚੇ ਕਢਾਇਆ ਰੱਖ ਲਿਆਣਗੇ ਚ ਮੰਦਰ ਤੋਂ, ਖਾਕੀ ਪੂੰਝ ਆ ਉਹਦਾ।
ਹਾਂ ਹਾਂ। ਹੂੰ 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 ਹੂੰ
ਮੈਂ ਕਿਹਾ ਯਾਰ ਉਹਨਾਂ ਚੋਂ ਦੇ ਇੱਕ। ਉਹੀ ਮੰਦਰ ਇਹਨਾਂ ਨੂੰ ਦੇਤੀ ਤੇ ਕਬੂਤਰ ਦੇਤਾ ਲਾਲਾ ਬਾਈ ਵਾਲੇ ਦਾ ਪੁੱਤ,
ਬਹੁਤ।
ਉਹਨਾਂ ਦੀ ਔਲਾਦ ਬਣੀ ਹੈ।
ਜਿੱਦੇ ਅਸੀਂ ਤਰਤਾਲੀਆਂ ਤੇ ਜਿੱਤੇ ਆ, ਕਾਲ ਦੁੰਬਾ ਛੱਡਿਆ ਬੁੜਕਾ ਅਸੀਂ ਜਿੱਤੇ ਆ ਦੋ ਕ ਜਦੋਂ ਤੇਰੀ ਉਹ ਤੂੰ ਆ, ਉਹ ਉਹ ਨਸਲ ਕਿਹੜੀ ਸੀ ਜਿਹੜੀ ਸਾਡੇ ਕੋਲੇ ਆ ਗਈ ਸੀ ਕਬੂਤਰੀ ਤੇਰੀ?
ਹੂੰ ਹਾਂ, ਕਿੱਥੇ ਕਿੱਥੇ ਡਿਓਕ। ਉਹ ਤਾਂ ਪੁੰਨੂ ਵਾਲਿਆਂ ਦੀ ਸੀ ਯਾਰ, ਪਿਓਰ।
ਉਹ ਪੁੰਨੂ ਪੁੰਨੂ ਵਾਲਿਆਂ ਦੀ।
ਉਹਦਾ ਜਿਹੜੀ ਬਾਹਲੀਆਂ ਚ ਬਾਜ਼ੀਆਂ ਪੁੰਨੂ ਦੀ ਵਧੀ ਸੀ, ਕਾਲੀ ਚੀਨੀ ਹੈ ਘੱਟ ਚੀਨੀ ਸੀ ਉਹ।
ਹਾਂ ਹਾਂ।
ਉਹ ਨਾ ਸੁੱਖੜ ਵਾਲੇ ਛੱਡ ਨਾ ਉੱਥੇ ਛੱਡੀ ਸੀ, ਉਹਦਾ ਪਿੰਡ ਕਿਹੜਾ ਸੀ ਰੁਲਦੂ ਦਾ,
ਸੁੱਖਣ ਵਾਲੇ ਹੀ,
ਸੁੱਖਣ ਵਾਲੇ ਨਿਕਲ ਕੇ ਰੋਡੇ ਦੇ ਪਿੰਡ ਜਾ ਵੜੀ, ਜਿੱਤ ਕੇ ਬਾਜੀ।
ਚੇਤ ਸਿੰਘ ਵਾਲੇ। ਹੂੰ
ਜਦੋਂ ਜਿੱਤ ਕੇ ਜਾ ਵੜੀ ਤੇ ਰੋਡੇ ਦਾ ਭਰਾ ਇੱਕ ਤੁਤਲਾ ਜਿਹਾ ਨਹੀਂ ਬੋਲਦਾ ਉਹ, ਬਾਈ ਓਏ ਬਾਈ ਓਏ, ਜਦੋਂ ਰੋਡਾ ਤੇ ਇਹ ਗਏ ਆਪਣੀ ਤੂਤਰੀ ਬੈਠੀ ਆ, ਤੂਤਰੀ ਬੈਠੀ ਆ।
ਹੈਗਾ, ਹੂੰ ਹੂੰ
ਉਹ ਉਦੋਂ ਨਹੀਂ ਨਹੀਂ ਸਹੀ ਗੱਲ ਆ, ਉਦੋਂ ਖੰਭਾ ਹੁੰਦਾ ਜੂਲੇ ਟੰਗਦੇ ਆਪਾਂ ਅੰਦਰ ਗੱਡੇ ਦਾ ਜੂਲਾ, ਤੇ ਜਦੋਂ ਭਰਾਵਾ ਉਹ ਗਏ, ਉਹ ਗੁਰਬਾਬ ਬੀਬੀ ਕਹਿੰਦੀ ਤਾਂ ਉਹ ਆ ਓਏ ਭਾਈ ਤੇ ਪੁੰਨੂ ਵਾਲੀ ਹੈ।
ਹੂੰ ਤੂਤਰ ਬੈਠਾ। ਹਾਂ। ਹੂੰ ਹਾਂ ਹਾਂ।
ਉਹਨਾਂ ਨੇ ਫੜ ਕੇ ਭਰਾਵਾ ਭਾਈ ਸਾਹਿਬ ਘਰ ਕੋਲ ਠੋਕੀ,
ਅੱਛਾ।
ਉੱਥੋਂ ਅਸੀਂ ਲੈ ਗਏ। ਉਹ ਜਿਹੜੀ ਦੀ ਉਹ ਸਿਉਣ ਚਿੜੀ ਸੀ ਤੇ ਲਾਲ ਚੀਨਾ ਜਿਹੜਾ ਸਾਡਾ ਬਾਜੀਆਂ ਵਧਿਆ ਉਹਦੇ ਨਾਲ ਲਾਈ ਸੀ, ਉਹਦੀ ਸੀ ਉਹ।
ਸਿਉਣ ਚਿੜੀ ਸੀ।
ਉਹਦਾ ਬਾਹਲਾ ਸਿਰ ਸੀ।
ਅਸੀਂ ਉਸੇ ਕਾਲ ਦੁੰਬੇ ਨਾਲ ਲਾਤੀ ਤੇਰੇ ਵਾਲੀ ਹਰੀ।
ਹਾਂ, ਮੈਨੂੰ ਦੱਸਿਆ ਸੀ।
ਜੇ ਤੂੰ ਹਰ ਗਈ ਨਾ ਜੇ ਤੇਰੇ ਵਾਲੀ, ਉਸੇ ਕਾਲ ਦੁੰਬੇ ਨੇ ਲਾਤੀ ਅਸੀਂ।
ਹਾਂ ਹਾਂ, ਨਾ ਉਹਦਾ ਲਾਲ ਸਿਰ ਨਹੀਂ ਸੀ ਯਾਰ, ਲਾਲ ਸਿਰਾ ਸੀ ਯਾਰ।
ਕਾਲ ਦੁੰਬਾ ਸੀ, ਖੱਟੀਆਂ ਅੱਖਾਂ।
ਖੇਮ ਨੇ ਦੱਸਿਆ ਸੀ ਮੈਨੂੰ ਤਾਂ, ਕੋਈ ਸਕੀਰੀ ਹੈ ਇੱਥੇ ਖੇਮ ਦੀ ਲੰਬ ਵਾਲੇ ਦੀ।
ਖੇਮ ਨੂੰ ਪੁੱਛ ਲਾ, ਜਿਹਨੇ ਛੱਡਿਆ ਜਾਂ ਉਹਨਾਂ ਨੂੰ ਪੁੱਛ ਲਾ।
ਹਾਂ,
ਖੇਮ ਹੁਣ ਤਾਂ ਫਿਰ ਦੂ ਲਾਂਭਾ ਕਾਲ ਦੁੰਬਾ ਸੀ, ਖੱਟੀਆਂ ਅੱਖਾਂ ਦਾ ਕਬੂਤਰ ਸੀ ਤੇ ਬੋੜ ਕੇ ਘਰੇ ਉੱਥੇ ਲੱਗਿਆ ਸੀਗਾ ਸਾਡੇ।
ਆਹੋ ਲੰਬ ਹੈ। ਹੂੰ ਹੂੰ
ਤੇ ਉਹਨਾਂ ਮੈਂ ਦਾਣੇ ਕੱਢੀ ਜਾਂਦਾ ਸੀ, ਇਹ ਇਹਨਾਂ ਦੇ ਤੜਕੇ ਛੱਡਣ ਜਾ ਵੜੇ।
ਅੱਛਾ, ਉਸੇ ਨਹੀਂ ਲਾਤੀ।
ਉਸੇ ਨੇ ਲਾਤੀ ਫਿਰ ਜਿਹੜਾ ਸਾਡਾ ਬਾਅਦ ਬਾਹਲੇ ਉੱਡਿਆ ਨਾ, ਉਹੀ ਉੱਡੇ ਬਾਹਲੇ ਚੰਗੇ।
ਹੂੰ ਕਬੂਤਰ ਬਾਹਲਾ ਖੂਨ ਦੇ ਬਾਹਲੇ ਚੰਗੇ ਸੀ, ਤੂੰ ਮੰਨ ਜਾ ਗੱਲ। ਖੂਨ ਨੂੰ ਯਾਰ ਕਿਹੜਾ ਰੋਕ ਲਵੇ ਕੋਈ।
ਮੋਹਨ ਸੋਨੋਂ ਅਸੀਂ ਸਾਡੇ ਕਿਹੜਾ ਮੋਹਨ ਸੋਨਾ ਰਹਿ ਗਿਆ ਲਾਲ ਸਿਰਾ, ਨਵੇਂ ਕਿਲੇ ਛੱਡਿਆ ਸੀ।
ਹੂੰ ਉਹ ਮੇਰੇ ਵਾਲੀ ਦਾ ਸੀ, ਉਹ ਮੈਨੂੰ ਮੋਹਨ ਸਿੰਘ ਨੇ ਦੱਸਿਆ, ਕਹਿੰਦਾ ਤੇਰੇ ਵਾਲੀ ਦਾ ਸਿਉਣ ਚਿੜੀ ਦਾ ਛੱਡੀ ਫਿਰਦੇ ਸੀ।
ਉਹ ਤੇਰੇ ਵਾਲੀ ਦਾ ਸੀ। ਹਾਂ, ਉਹ ਤੇਰੇ ਵਾਲੀ ਬਿਲਕੁਲ ਜਿਹੜਾ ਜਿਹੜਾ ਸੀਗਾ ਸੀ ਯਾਰ, ਜਿਹੜੀ ਗੱਲ ਹੈਗੀ ਸੀਗਾ।
ਹਾਂ, ਨਹੀਂ ਨਹੀਂ, ਬਹੁਤ ਚੰਗੇ ਕਬੂਤਰ ਉੱਡੇ ਆ ਤੇਰੇ, ਮੈਂ ਦੱਸਿਆ, ਮੈਨੂੰ ਪਤਾ ਲੱਗ ਗਿਆ ਸੀ ਬਾਅਦ ਚ।